ਬਹੁਤ ਜ਼ਰੂਰੀ ਸੂਚਨਾ। ਪੰਜਾਬ ਸਰਕਾਰ ਦੇ ਬਿਜਲੀ ਬੋਰਡ PSPCL ਵੱਲੋਂ ਕਣਕ ਦੀ ਫਸਲ ਨੂੰ ਅੱਗ ਲਗਾਉਣ ਤੋਂ ਬਚਾਉਣ ਲਈ ਕੰਟਰੋਲ ਰੂਮ ਦੀ ਸਥਾਪਨਾ ਕੀਤੀ ਗਈ ਹੈ। ਜੇਕਰ ਤੁਹਾਨੂੰ ਕਿਤੇ ਬਿਜਲੀ ਦੀਆਂ ਢਿੱਲੀਆਂ ਤਾਰਾਂ ਜਾਂ ਨੀਵੀਆਂ ਤਾਰਾਂ ਜਾਂ ਸਪਾਰਕਿੰਗ ਕਰਦੀਆਂ ਤਾਰਾਂ ਵੇਖਣ ਨੂੰ ਮਿਲਣ, ਤਾਂ ਤੁਰੰਤ ਉਸ ਦੀ ਫੋਟੋ ਖਿੱਚ ਕੇ ਤੇ ਲੋਕੇਸ਼ਨ WhatsApp number 96461 06836 ਤੇ ਭੇਜ ਦਿਓ। ਇਸ ਤੋਂ ਇਲਾਵਾ ਤੁਸੀਂ ਇਹ ਸੂਚਨਾ PSPCL ਦੇ ਕੰਟਰੋਲ ਰੂਮ 96461 06835, 96461 06836 ਤੇ 1912 ਨੰਬਰ ਤੇ ਕਾਲ ਕਰਕੇ ਵੀ ਦੇ ਸਕਦੇ ਹੋ। ਕਿਰਪਾ ਕਰਕੇ ਇਹ ਜਾਣਕਾਰੀ ਹਰ ਕਿਸਾਨ, ਹਰ ਪਿੰਡ ਤੇ ਹਰ ਪੰਜਾਬੀ ਤੱਕ ਪਹੁੰਚਾਓ, ਤਾਂ ਕਿ ਕਿਸਾਨਾਂ ਦੀ 6 ਮਹੀਨੇ ਦੀ ਮਿਹਨਤ ਨਾਲ ਤਿਆਰ ਕੀਤੀ ਫਸਲ ਅੱਗ ਕਾਰਨ ਬਰਬਾਦ ਹੋਣ ਤੋਂ ਬਚਾਈ ਜਾ ਸਕੇ।